ਸਤਿ ਸ਼੍ਰੀ ਅਕਾਲ ਪਿਆਰੇ ਦੋਸਤੋ, ਮੈਂ ਤੁਹਾਡਾ ਆਪਣਾ Parget Jeera ਤੇ ਮੈਂ ਵਰਿੰਦਰ ਬਾਬਾ ਜੀ ਫੂਡ ਵਾਲੇ, ਉਹਨਾਂ ਦੇ ਕੰਮ ਦੇ ਨਾਲ ਪਿਆਰ ਦੇ ਨਾਲ ਜੁੜਿਆ ਹੋਣ ਕਰਕੇ ਇੱਥੇ ਇੰਨੇ ਪਰਿਵਾਰਾਂ ਨੂੰ, ਇੰਨੇ ਦੋਸਤਾਂ ਨੂੰ, ਮੇਰੇ ਸੀਨੀਅਰ ਪਰਿਵਾਰਾਂ ਨੂੰ ਮਿਲਿਆ ਵਾਂ ਤੇ ਅੱਜ ਪਰਿਵਾਰ ਦੇ ਵਿੱਚ ਬਹਿ ਕੇ ਪਰਿਵਾਰਕ ਹੀ ਗੀਤ ਸੁਣਾਉਣ ਲੱਗੇ ਆ। ਚੇਤੇ ਆਉਂਦੀ ਬਚਪਨ ਵਾਲੀ ਸਾਂਝ ਪਿਆਰਾਂ ਦੀ, ਹਾਏ ਮਾਂ ਦੀ ਲੋਰੀ ਪਿਆਰ ਬਾਪੂ ਦਾ, ਉਹ ਮੌਜ ਬਹਾਰਾਂ ਦੀ। ਚੇਤੇ ਆਉਂਦੀ ਬਚਪਨ ਵਾਲੀ ਸਾਂਝ ਪਿਆਰਾਂ ਦੀ, ਪੰਜਾਂ ਘਰਾਂ ਦਾ ਇੱਕੋ ਚੌਂਕਾ ਜਿੱਥੇ ਬਹਿੰਦੀ ਦਾਦੀ, ਸਾਗ ਸਰੋਂ ਦਾ ਮੱਕੀ ਦੀ ਰੋਟੀ ਬਣਦੀ ਬੜੀ ਸਵਾਦੀ। ਪੰਜਾਂ ਘਰਾਂ ਦਾ ਇੱਕੋ ਚੌਂਕਾ ਜਿੱਥੇ ਬਹਿੰਦੀ ਦਾਦੀ, ਸਾਗ ਸਰੋਂ ਦਾ ਮੱਕੀ ਦੀ ਰੋਟੀ ਬਣਦੀ ਬੜੀ ਸਵਾਦੀ। ਵੱਡੀ ਬੇਬੇ ਪਹਿਲਾਂ ਮੈਨੂੰ ਦੇ ਦੇ ਗੱਲ ਕਿਰਹਾਰਾਂ ਦੀ, ਚੇਤੇ ਆਉਂਦੀ ਬਚਪਨ ਵਾਲੀ ਸਾਂਝ ਪਿਆਰਾਂ ਦੀ, ਹਾਏ ਮਾਂ ਦੀ ਲੋਰੀ ਪਿਆਰ ਬਾਪੂ ਦਾ, ਉਹ ਮੌਜ ਬਹਾਰਾਂ ਦੀ। ਚੇਤੇ ਆਉਂਦੀ ਬਚਪਨ ਵਾਲੀ ਸਾਂਝ ਪਿਆਰਾਂ ਦੀ, ਹਾਏ ਸਾਂਝ ਪਿਆਰਾਂ ਦੀ ਹੋ।
ਬਹੁਤ ਵਧੀਆ।
ਵੈਰੀ ਗੁੱਡ, ਪਿਆਰ ਆ ਜੀ ਤੁਹਾਡਾ।
Thank you, thank you.
Very nice.
ਆ ਲਓ ਜੀ, Baba Varinder Singh ਕੇਟਰਿੰਗ ਲਈ ਵੀ ਇਹਨਾਂ ਨਾਲ ਸੰਪਰਕ ਕਰੋ ਜੀ।
ਬਾਜੀ ਮੈਨੂੰ 10 ਕੁ ਮਹੀਨੇ ਹੋਏ ਆ ਤੇ ਆਏ।
ਦੱਸ ਦਿਓ ਵਰਿੰਦਰ ਬਾਬਾ, ਆਪਣੇ ਬਾਬਾ ਜੀ ਬਾਰੇ ਨੰਬਰ ਵੀ ਦੱਸ ਦਿਓ ਵਿੱਚ ਹੁਣ ਆਏ।
ਕੋਈ ਨਹੀਂ ਜੀ, ਉਹ ਬੋਲੋ ਮਾੜਾ ਜਿਹਾ ਤੁਸੀਂ।
ਬਾਬਾ ਜੀ ਦੇ ਨਾਲ ਜੁੜੇ ਹੋਏ ਆ ਤੇ ਬਾਬਾ ਜੀ ਗਾਂਹ ਪਰਿਵਾਰਾਂ ਦੇ ਨਾਲ ਜੋੜੀ ਜਾਂਦੇ ਆ ਤੇ ਬਾਬਾ ਜੀ ਬਹੁਤ ਸਵਾਦ ਫੂਡ ਬਣਾਉਂਦੇ, ਇਹਨਾਂ ਦੀ ਟੀਮ ਵੀ ਚੰਗੀ ਆ ਤੇ ਬਸ ਪਿਆਰ ਨਾਲ ਜਿਹੜਾ ਫੂਡ ਬਣਦਾ ਤੇ ਉਹਦੇ ਨਾਲ ਪਿਆਰ ਨਾਲ ਹੀ ਸਾਰੇ ਸੱਜਣ ਮਿੱਤਰ ਜੁੜਦੇ ਆ। ਇਸੇ ਤਰ੍ਹਾਂ ਬਾਬਾ ਜੀ ਦੀ ਮਸ਼ਹੂਰੀ ਬਹੁਤ ਜ਼ਿਆਦਾ ਹੁੰਦੀ ਪਈ ਆ ਜੀ। ਬਸ ਬਾਬਾ ਜੀ ਪਿਆਰ ਹੀ ਮੰਗਦੇ ਸਾਰਿਆਂ ਤੋਂ।
ਬਾਬਾ ਜੀ, ਪਿਆਰ ਨਾਲ ਫੋਨ ਨੰਬਰ ਕੀ ਆ ਤੁਹਾਡਾ ਜੀ? ਕਹੇ।
559-316-9296।
Thank you.
ਹਾਂਜੀ।